ਹਾਂਜੀ, ਕਰੋ ਜੀ ਦਰਸ਼ਨ। ਨਗਰ ਕੀਰਤਨ ਵਾਸਤੇ ਨੂੰ ਚੱਲੇ ਨੇ ਬੱਚੇ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ ਇਸ ਸਮੇਂ। ਦੇਖੋ ਜੀ, ਨਗਰ ਕੀਰਤਨ ਦੀ ਤਿਆਰੀ ਹੋ ਰਹੀ ਆ, ਚੱਲੇ ਨੇ ਜੀ, ਸੰਗਤਾਂ ਚੱਲੀਆਂ ਨੇ, ਜਥੇ ਚੱਲੇ ਨੇ ਇਸ ਸਮੇਂ। ਤੀਜਾ ਗੁਰਮਤਿ ਸਾਹਿਤ ਮੇਲਾ ਚੌਵੀ ਸਤਾਈ ਦਸੰਬਰ ਦੋ ਹਜ਼ਾਰ ਚੌਵੀ, ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ, ਫਤਿੱਹਗੜ੍ਹ ਸਾਹਿਬ, ਪੰਜਾਬ। ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਦੀ ਲਾਨ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਤੀਜਾ ਗੁਰਮਤਿ ਸਾਹਿਤ ਮੇਲਾ, ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ, ਸ੍ਰੀ ਫਤਿੱਹਗੜ੍ਹ ਸਾਹਿਬ। ਇਹ ਸ਼ਹੀਦਾਂ ਦੀ ਪਾਵਨ ਧਰਤੀ ਗੁਰਦੁਆਰਾ ਸ੍ਰੀ ਫਤਿੱਹਗੜ੍ਹ ਸਾਹਿਬ ਜੀ ਦੀ ਇਸ ਪਾਵਨ ਧਰਤੀ ਤੇ ਪਹੁੰਚੇ ਹੋਏ ਹਾਂ, ਜਿੱਥੇ ਸ਼ਹੀਦਾਂ ਦੀਆਂ ਸ਼ਹਾਦਤਾਂ ਹੋਈਆਂ, ਸ਼ਹੀਦੀਆਂ ਹੋਈਆਂ, ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਤੇ ਸ਼ਹੀਦੀਆਂ ਹੋਈਆਂ, ਉਹਨਾਂ ਦੀ ਯਾਦ ਦੇ ਵਿੱਚ ਅੱਜ ਸੰਗਤਾਂ ਦੂਰੋਂ ਦੂਰੋਂ ਪਹੁੰਚ ਕੇ ਨਤਮਸਤਕ ਹੋਣ ਆਈ ਆ ਰਹੀਆਂ ਹਨ। ਜਿਵੇਂ ਤੁਸੀਂ ਦਰਸ਼ਨ ਕਰ ਰਹੇ ਹੋ ਇਸ ਸਮੇਂ ਸੰਗਤਾਂ ਦੇ, ਸੰਗਤਾਂ ਦੂਰੋਂ ਦੂਰੋਂ ਪਹੁੰਚ ਕੇ ਨਤਮਸਤਕ ਹੋਣ ਲਈ ਆ ਰਹੀਆਂ ਹਨ। ਸੰਗਤਾਂ ਤੁਸੀਂ ਵੇਖ ਸਕਦੇ ਹੋ ਭਾਰੀ ਇਕੱਠ ਦੇ ਵਿੱਚ ਇੱਕ ਪਾਸੇ ਮੀਂਹ ਪੈਣਾ ਵੀ ਸ਼ੁਰੂ ਹੋ ਚੁੱਕਿਆ ਹੈ। ਤੁਸੀਂ ਮੌਸਮ ਵੇਖ ਸਕਦੇ ਹੋ ਇਸ ਸਮੇਂ ਥੋੜਾ ਥੋੜਾ ਬੂੰਦਾਬਾਂਦੀ ਹੋ ਰਹੀ ਹੈ ਇਸ ਸਮੇਂ। ਤੇ ਪਹੁੰਚੇ ਹੋਏ ਅੱਜ ਸ਼ਹੀਦਾਂ ਦੀ ਪਾਵਨ ਧਰਤੀ ਤੇ ਫਤਿੱਹਗੜ੍ਹ ਸਾਹਿਬ, ਫਤਿੱਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੇ ਹੋਏ ਆ, ਪਾਵਨ ਪਵਿੱਤਰ ਧਰਤੀ ਤੇ, ਜਿੱਥੇ ਸੰਗਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਹਨ।
ਗਰਮਾ ਗਰਮ ਚਾਹ, ਗਰਮ ਗਰਮ ਬ੍ਰੈਡ ਵੀਰ ਜੀ।
ਕਰੋ ਜੀ ਦਰਸ਼ਨ ਇਹਨਾਂ ਸੰਗਤਾਂ ਦੇ ਜਿਹੜੀਆਂ ਦੂਰੋਂ ਦੂਰੋਂ ਪਹੁੰਚ ਰਹੀਆਂ ਹਨ। ਜਿਵੇਂ ਕਿ ਇੱਥੇ ਸੇਲਾਂ ਵੀ ਲੱਗੀਆਂ ਹੋਈਆਂ ਨੇ, ਕੱਪੜੇ ਸੇਲ, ਜਿਵੇਂ ਕਿ ਕੋਈ ਦੋ ਸੌ ਤਿੰਨ ਸੌ ਰੁਪਏ ਏਕਣ, ਇਸ ਤਰ੍ਹਾਂ ਦੀ ਸੇਲ ਵੀ ਲੱਗੀ ਹੋਈ ਆ।
ਕੜੇ ਤੋਂ ਇਲਾਵਾ ਹੁਣ ਕੁਝ ਲੈਣਾ।
ਹਾਂਜੀ, ਲੰਗਰ ਲੱਗੇ ਹੋਏ ਨੇ, ਜਿਵੇਂ ਕਿ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਹਜ਼ੂਰ ਸਾਹਿਬ ਵਾਲੇ, ਸੇਵਾਦਾਰ ਸੰਤ ਗਿਆਨੀ ਗਿਆਨ ਸਿੰਘ ਜੀ, ਪਿੰਡ ਗੜੀ ਫਾਜ਼ਲ, ਰਾਹੋਂ ਰੋਡ, ਲੁਧਿਆਣਾ ਸਮੂਹ ਬੇਟ ਏਰੀਆ। ਕਰੋ ਜੀ ਦਰਸ਼ਨ ਸਾਹਿਬਜ਼ਾਦਿਆਂ ਦੇ। ਧੰਨ ਧੰਨ ਮਾ ਜਗਤ ਮਾਤਾ ਗੁਜਰ ਕੌਰ ਜੀ ਤੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਮਾਤਾ ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਅੱਜ ਕੋਟੀ ਕੋਟੀ ਕੋਟ ਪ੍ਰਣਾਮ।
ਹਾਂਜੀ, ਸ਼ਹੀਦੀ ਜੋੜ ਮੇਲਾ ਸਭਾ ਤੇ ਪਹੁੰਚੀ ਹੋਈ ਹੈ। ਅੱਜ ਸੰਗਤ ਦੂਰੋਂ ਦੂਰੋਂ ਪਹੁੰਚ ਰਹੀ ਹੈ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ। ਆਪਣੇ ਚੈਨਲ ਦੇ ਜ਼ਰੀਏ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਪਹੁੰਚੇ ਹੋਏ ਹਾਂ, ਜਿੱਥੇ ਅੱਜ ਸੰਗਤਾਂ ਦੂਰੋਂ ਦੂਰੋਂ ਪਹੁੰਚ ਕੇ ਨਮਸਕਾਰ ਕਰਨ ਲਈ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚ ਰਹੀਆਂ ਹਨ। ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਲੁਧਿਆਣੇ ਤੋਂ ਆਏ ਜੀ, ਜ਼ਿਲ੍ਹਾ
ਲੁਧਿਆਣੇ ਤੋਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ ਤੁਹਾਡਾ?
ਮੁਖਤਿਆਰ ਸਿੰਘ ਜੀ।
ਮੁਖਤਿਆਰ ਸਿੰਘ ਜੀ, ਕਿਹੜੀ ਜਗ੍ਹਾ ਤੋਂ ਆਏ ਬਾਬਾ ਜੀ ਤੁਸੀਂ?
ਹਾਂਜੀ, ਲੁਧਿਆਣੇ ਜ਼ਿਲ੍ਹੇ ਤੋਂ ਆਏ ਜੀ।
ਅੱਛਾ ਜੀ।
ਗੜੀਆਂ ਫਾਜ਼ਿਲਕਾ ਸਾਡਾ ਮਹਾਂਪੁਰਸ਼ਾਂ ਦਾ ਇੱਕ ਪਿੰਡ ਹੈ, ਬਾਬਾ ਗਿਆਨ ਸਿੰਘ ਜੀ ਹਜ਼ੂਰ ਸਾਹਿਬ ਵਾਲੇ, ਉਹਨਾਂ ਦੀ ਸੇਵਾ ਮਾਛੀਵਾੜੇ ਇਲਾਕੇ 'ਚ ਹੈ ਜੀ, ਦਾਣਿਆਂ ਦੀ ਪੱਤੇ ਦੀ, ਉੱਥੇ ਹਜ਼ੂਰ ਸਾਹਿਬ ਜਾਂਦਾ।
ਅੱਛਾ ਜੀ। ਅੱਛਾ ਜੀ। ਹੂੰ ਹੂੰ। ਅੱਛਾ ਜੀ। ਅੱਛਾ ਜੀ।
ਉਹਨਾਂ ਦੀ ਕਿਰਪਾ ਦੇ ਨਾਲ ਹੀ, ਸੰਗਤਾਂ ਦੀ ਕਿਰਪਾ ਦੇ ਨਾਲ ਗੁਰੂ ਕਾ ਲੰਗਰ ਟੁੱਟ ਲੱਗ ਰਿਹਾ।
ਹਾਂਜੀ, ਜਿਸ ਜਿਵੇਂ ਕਿ ਇਸ ਜਗ੍ਹਾ ਤੇ ਲਿਖਿਆ ਹੋਇਆ, ਦੇਖੋ ਬੇਟਾ ਮਾੜਾ ਜਿਹਾ। ਹਾਂਜੀ, ਆਹ ਦੇਖ ਸਕਦੇ ਤੁਸੀਂ, ਦੇਖੋ ਬੜਾ ਸੇਟ ਤੋਂ ਜੋ। ਹਾਂਜੀ, ਜਿਵੇਂ ਕਿ ਲਿਖਿਆ ਹੋਇਆ ਹੈ ਬਾਬਾ ਨਰਿੰਦਰ ਸਿੰਘ ਜੀ, ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਹਜੂਰ ਸਾਹਿਬ ਵਾਲੇ ਸੇਵਾਦਾਰ ਸੇਵਾਦਾਰ ਸੰਤ ਗਿਆਨ ਸਿੰਘ ਜੀ, ਪਿੰਡ ਪਿੰਡ ਗੜੀ, ਬੀਬੀ ਹੌਲੀ ਬੋਲ ਬੋਲੀ, ਪਿੰਡ ਗੜੀ ਫਾਜ਼ਿਲ ਰਾਹੋਂ ਰੋਡ, ਲੁਧਿਆਣਾ ਸਮੂਹ ਬੇਟ ਏਰੀਆ। ਉਸ ਸਥਾਨ ਤੋਂ ਬਾਬਾ ਜੀ ਆਏ ਹੋਏ ਨੇ ਤੇ ਇਸ ਜਗ੍ਹਾ ਤੇ ਲਾਇਆ ਹੋਇਆ ਇਹਨਾਂ ਨੇ ਲੰਗਰ ਆ।
ਹਾਂਜੀ ਹਾਂਜੀ।
ਹਾਂਜੀ, ਚਾਹ ਦੇ ਨਾਲ ਕੀ ਲੰਗਰ ਲਗਾਇਆ ਹੋਇਆ ਕਾਸ ਕਾਸ ਦਾ ਇੱਥੇ ਜਗ੍ਹਾ
ਚਾਹ ਦੇ ਨਾਲ ਜੀ ਆਪਣੇ ਬ੍ਰੈਡ ਪਕੌੜੇ ਤੇ ਦਹੀਂ ਦੇ ਨਾਲ ਪਰੌਂਠੇ ਸਵੇਰੇ ਸਵੇਰੇ।
ਹਾਂਜੀ। ਅੱਛਾ ਜੀ।
ਹਾਂਜੀ, ਫਿਰ ਉਦੋਂ ਬਾਰਾਂ ਵਜੇ ਸਬਜ਼ੀਆਂ ਬਣਦੀਆਂ ਦੋ, ਦਾਲ ਤੇ ਫਿਰ ਪ੍ਰਸ਼ਾਦੇ, ਇਹ ਲੰਗਰ ਚੱਲਦੇ ਹਨ।
ਅੱਛਾ ਜੀ। ਅੱਛਾ ਜੀ।
ਹਾਂਜੀ
ਜਿਵੇਂ ਕਿ ਬਾਬਾ ਜੀ ਦੱਸ ਰਹੇ ਨੇ, ਸਵੇਰੇ ਸਵੇਰੇ ਦਹੀਂ ਦੇ ਨਾਲ ਪਰੌਂਠੇ ਹੈ ਜੀ ਮੇਥੇ ਵਾਲੇ।
ਹਾਂਜੀ ਹਾਂਜੀ ਹਾਂਜੀ, ਮਿਰਚਾਂ
ਹਾਂ ਹਾਂ, ਤੇ ਚਾਰ ਨਾਲ ਚਾਰ ਹੈ।
ਨਾਲ ਚਾਰ ਨਾਲ ਚਾਹ।
ਅੱਛਾ, ਚਾਹ।
ਹਾਂਜੀ
ਹਾਂਜੀ, ਫਿਰ ਆਉਂਦਾ ਖਾ ਕੇ ਪੂਰਾ ਪੂਰਾ ਆਨੰਦ ਹੈ ਜੀ, ਆਉਂਦਾ ਨਾਲ ਸਵਾਦ।
ਹਾਂ, ਵਾਹਿਗੁਰੂ।
ਇਹ ਲੰਗਰ ਨੇ ਗੁਰੂ ਦੇ ਸੱਚੇ ਪਾਤਸ਼ਾਹ ਦੇ ਉਹਨਾਂ ਦੀ ਯਾਦ ਵਿੱਚ ਅੱਜ ਸਮਰਪਿਤ ਹੋ ਰਹੇ ਨੇ, ਲੰਗਰ ਲੱਗ ਰਹੇ ਨੇ ਜਗ੍ਹਾ ਜਗ੍ਹਾ ਤੇ, ਤੁਸੀਂ ਵੇਖ ਸਕਦੇ ਹੋ।
ਆਇਓ, ਛਕ ਲਓ ਗੱਫਾ, ਨਾਲੇ ਬਾਬੇ ਨੂੰ ਮਿਲ ਲਓ।
ਹਾਂਜੀ।